ਮੇਰਾ ਨਾਮ ਸੁਖਦੀਪ ਸਿੰਘ ਹੈ ਜੀ। ਅਜਨਾਲਾ ਸਾਡਾ ਸ਼ਹਿਰ ਹੈ ਜੀ। ਸਿਸਟਰ ਕਰੈਕਸ਼ਨਲ ਪੀਸ ਆਫੀਸਰ ਬਣ ਗਈ ਜੀ, ਬੜਾ ਮਾਣ ਵਾਲੀ ਗੱਲ ਆ। ਸਾਰੇ ਪਰਿਵਾਰ ਵਾਸਤੇ, ਸਾਰੇ ਏਰੀਆ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ। ਤੇ ਮੈਂ ਵੀ ਉਹਨਾਂ ਦੇ ਕੋਲ ਹੀ ਜਾਣਾ ਆ, ਸਪੋਰਟ ਕਰਨਗੇ ਕਾਫੀ। ਬਹੁਤ ਹੀ ਖੁਸ਼ੀ ਹੈ ਜੀ, ਸਾਰਿਆਂ ਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਹੀ ਵਧੀਆ ਮੁਕਾਮ, ਉਹਨਾਂ ਦੀ ਮਿਹਨਤ ਨੂੰ ਫਲ ਲੱਗਾ ਜੀ। ਬਹੁਤ ਹੀ ਸਾਰੇ ਹੀ ਬਹੁਤ ਖੁਸ਼ ਹੈ ਜੀ। ਸਿਸਟਰ ਹੁਣਾਂ ਨਾਲ ਗੱਲ ਹੁੰਦੀ ਰਹਿੰਦੀ ਹੈ ਜੀ ਰੋਜ਼ ਹੀ, ਤੇ ਉਹ ਵੀ ਬਹੁਤ ਖੁਸ਼ ਆ। ਬਹੁਤ ਉਹਨਾਂ ਨੂੰ ਮਤਲਬ ਮੁਕਾਮ ਮਿਲ ਗਿਆ ਜੋ ਉਹ ਚਾਹੁੰਦੇ ਸੀ। ਉਹ ਕਾਫੀ ਦੇਰ ਤੋਂ ਟਰਾਈ ਕਰਦੇ ਆ ਨਾ, ਤੇ ਉਹਨਾਂ ਨੂੰ ਵੀ ਆਪਣੀ ਮਿਹਨਤ ਦਾ ਫਲ ਮਿਲਿਆ ਜੀ। ਉਹ ਡੈਡੀ ਜੀ ਹੁਣਾਂ ਦੱਸਿਆ, ਇਹਦੀ ਫਿਰ ਆਪੋ ਆਪਣੀ ਸੋਚ ਆ। ਬਾਕੀ ਉਹ ਗੱਲ ਸਹੀ ਆ ਵੀ ਜਿਹੜੀਆਂ ਬੇਟੀਆਂ ਨੇ ਉਹ ਵੱਧ ਤਰੱਕੀ ਕਰਦੀਆਂ, ਆਪਣੀ ਟੀਚੇ ਵੱਲ ਜ਼ਿਆਦਾ ਫੋਕਸ ਕਰਦੀਆਂ ਮੁੰਡਿਆਂ ਨਾਲੋਂ। ਤੇ ਬਾਕੀ ਚਲੋ ਸਾਰੇ ਆਪੋ ਆਪਣੇ ਵਧੀਆ ਜੀ। ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ, ਜ਼ਰੂਰ ਮਿਲਣਾ ਚਾਹੀਦਾ ਜੀ। ਇਕੁਐਲਿਟੀ ਹੋਣੀ ਚਾਹੀਦੀ ਹੈ ਬਿਲਕੁਲ। ਨਹੀਂ, ਆਪਾਂ ਵੇਖਾਂਗੇ ਜੀ ਤਰੱਕੀ, ਵੈਸੇ ਤਾਂ ਉਹੀ ਕਰਾਂਗੇ, ਪਰ ਬਿਜ਼ਨਸ ਵਿੱਚ ਥੋੜ੍ਹਾ ਜ਼ਿਆਦਾ ਇੰਟਰਸਟ ਹੈ ਆਪਣਾ।
ਹਾਂਜੀ, ਬੇਟੀ ਦਾ ਨਾਂ ਕੋਮਲਜੀਤ ਕੌਰ ਹੈ ਤੇ ਉਹ 2016 ਦਸੰਬਰ ਦੇ ਵਿੱਚ ਗਈ ਸੀ ਤੇ ਜਨਵਰੀ ਦੇ ਵਿੱਚ ਸਟੱਡੀ ਸਟਾਰਟ ਕੀਤੀ ਸੀ ਉਹਨੇ। ਤੇ ਮੇਰਾ ਨਾਮ ਮਨਵੀਰ ਸਿੰਘ ਹੈ, ਪਿੰਡ ਸਾਡਾ ਹਰੜ ਕਲਾਂ, ਰਿਹਾਇਸ਼ ਸਾਡੀ ਹੁਣ ਅਜਨਾਲੇ ਆ। ਬੇਟੀ ਗਈ ਸੀ ਬਿਜ਼ਨਸ ਮੈਨੇਜਮੈਂਟ ਦਾ ਲੈ ਕੇ ਗਈ ਸੀ। ਉਸ ਤਰ੍ਹਾਂ 2 ਸਾਲ ਦਾ ਉਹਨੇ ਕੋਰਸ ਕੀਤਾ, ਉਹਦੇ ਬਾਅਦ ਫਿਰ ਇੱਕ ਉਹਨੇ ਡਿਗਰੀ ਕੀਤੀ ਸੀ ਤੇ 22 ਚ ਉਹਦੀ ਪੀਆਰ ਹੋਈ ਮਈ 'ਚ। ਤੇ ਫਿਰ ਉਹਨੇ ਟਰਾਈ ਕੀਤੀ ਮਤਲਬ ਪੁਲਿਸ ਵਾਸਤੇ, ਸਿਕਿਉਰਿਟੀ ਦਾ ਕੰਮ ਕਰਦੀ ਰਹੀ ਪਹਿਲਾਂ 3 ਸਾਲ ਤੇ ਹੁਣ ਉਹਨੇ ਕਰੈਕਸ਼ਨਲ ਪੀਸ ਆਫੀਸਰ ਦੀ ਜਿਹੜੀ ਜੋਬ ਆ ਉਹਨੇ ਉੱਥੇ ਲਈ ਹੈ। ਹਾਂਜੀ, ਬੜੀ ਰੱਬ ਦੀ ਕਿਰਪਾ ਜੀ। ਜਿਹੜਾ ਅੱਜ ਕੱਲ੍ਹ ਬੱਚਿਆਂ ਨੂੰ ਕੰਮ ਮਿਲਣਾ ਮੁਸ਼ਕਲ ਹੋਇਆ ਪਿਆ ਉੱਥੇ, ਇਹ ਆ ਵੀ ਜਿਹੜੀ ਸਰਕਾਰੀ ਜੋਬ ਆ ਉਹ ਤੇ ਫਿਰ ਬੜੀ ਵਧੀਆ ਗੱਲ ਆ, ਅਗਾਂਹ ਪਰਿਵਾਰ ਵਾਸਤੇ ਵੀ ਬੈਨੀਫਿਟ ਆ, ਫਿਰ ਉਹਦੀ ਪੈਨਸ਼ਨ ਵੀ ਲੱਗੇਗੀ ਤੇ 35 ਸਾਲ ਦੀ ਜੋਬ ਆ, ਫਿਰ ਅਗਾਂਹ ਤਰੱਕੀ ਦੇ ਪ੍ਰਮੋਸ਼ਨ ਦੇ ਚਾਂਸ ਵੀ ਹੈ ਨੇ। ਤੇ ਬੱਚਾ ਚਲੋ ਕੁਛ ਨਾ ਕੁਛ ਬਣਨਾ ਚਾਹੁੰਦਾ ਤੇ ਉਹਨੂੰ ਮੌਕਾ ਮਿਲ ਜਾਂਦਾ ਜੀ ਪੂਰਾ। ਹਾਂਜੀ, ਬੜੀ ਖੁਸ਼ੀ ਹੈ ਜੀ। ਧੀਆਂ ਨੂੰ ਆਪਾਂ ਵਿਤਕਰਾ ਕਰਦੇ ਪਰ ਅਸੀਂ ਅੱਜ ਤੱਕ ਨਹੀਂ ਕੀਤਾ। ਪੜ੍ਹਾਈ ਦੇ ਵਿੱਚ ਵੀ ਉਹਨੂੰ ਪੂਰਾ ਮੌਕਾ ਦਿੱਤਾ, ਕੈਨੇਡਾ ਜਾਣ ਵਾਸਤੇ ਵੀ ਪੂਰਾ ਖਰਚ ਵੱਲੋਂ ਹਰ ਪੱਖ ਤੋਂ ਅਸੀਂ ਉਹਦੀ ਮਦਦ ਕਰਦੇ ਰਹੇ ਹਾਂ। ਤੇ ਮਤਲਬ ਸਾਨੂੰ ਕੋਈ ਫਰਕ ਮਹਿਸੂਸ ਨਹੀਂ ਹੁੰਦਾ, ਸਾਨੂੰ ਸਗੋਂ ਬਹੁਤ ਖੁਸ਼ੀ ਆ ਵੀ ਅੱਜ ਉਹ ਇਸ ਮੁਕਾਮ 'ਤੇ ਪਹੁੰਚੀ ਆ। ਤੇ ਅਗਾਂਹ ਚਲੋ ਬੇਟਾ ਵੀ ਉਹਦੀ ਪ੍ਰੇਰਨਾ ਲੈ ਕੇ, ਹੋਰ ਧੀਆਂ ਵੀ ਪ੍ਰੇਰਨਾ ਲੈ ਕੇ ਤੇ ਅਗਾਂਹ ਵੱਧ ਸਕਦੀਆਂ ਜੀ। ਹਾਂਜੀ, ਸੋਚ ਹੈ ਜੀ ਆਪਣੀ, ਪਰ ਆਪਾਂ ਨੂੰ ਸਹੀ ਸੋਚ ਰੱਖਣੀ ਚਾਹੀਦੀ ਹੈ। ਲੜਕੀਆਂ ਸਗੋਂ ਲੜਕਿਆਂ ਨਾਲੋਂ ਵੀ ਵੱਧ ਖੁਸ਼ੀ ਦਿੰਦੀਆਂ ਵਾ, ਲੜਕਿਆਂ ਨਾਲੋਂ ਵੱਧ ਮਿਹਨਤ ਕਰਦੀਆਂ ਵਾ, ਨਾਂ ਵੀ ਕਮਾਉਂਦੀਆਂ ਵਾ ਤੇ ਮਾਂ ਪਿਓ ਦੀ ਸੇਵਾ ਵੀ ਕਰਦੀਆਂ। ਹਰ ਪੱਖ ਤੋਂ ਲੜਕੀਆਂ ਜਿਹੜੀਆਂ ਬੱਚਿਆਂ ਨਾਲ ਲੜਕਿਆਂ ਨਾਲੋਂ ਘੱਟ ਨਹੀਂ ਗੀਆਂ ਜੀ, ਸਗੋਂ ਲੜਕਿਆਂ ਨਾਲੋਂ ਅਗਾਂਹ ਹੀ ਨੇ।
ਤੇ ਸਿਰਫ ਆਪਣੀ ਸਮਝ ਦਾ ਫਰਕ ਹੈ। ਅਸੀਂ ਤੇ ਅੱਜ ਤੱਕ ਨਹੀਂ ਕਦੇ ਵੀ ਸਮਝਿਆ ਤੇ ਉਹਨੂੰ ਲੜਕਿਆਂ ਵਾਂਗੂ ਹੀ ਹਰ ਪੱਖ ਤੋਂ ਹੀ ਮਦਦ ਵੀ ਕੀਤੀ ਆ ਤੇ ਉਹਨੇ ਚਲੋ ਕਰਕੇ ਵੀ ਦਿਖਾਇਆ ਵਾ। ਹਾਂਜੀ, ਤੇ ਸਾਨੂੰ ਤੇ ਖੁਸ਼ੀ ਹੈ ਬਹੁਤ।
ਫੋਨ ਤੇ ਗੱਲ ਹੋਈ, ਕਿੰਨੀ ਖੁਸ਼ੀ ਬੇਟੀ ਨੂੰ ਉੱਥੇ?
ਤੇ ਹਾਂਜੀ। ਹਾਂਜੀ, ਬਹੁਤ ਜੀ, ਬੇਟੀ ਵੀ ਖੁਸ਼ ਆ ਤੇ ਉਹਨੂੰ ਇਹ ਆ ਵੀ ਮੈਂ ਕਿਸੇ ਮੰਜ਼ਿਲ ਤੇ ਪਹੁੰਚ ਗਈ ਆ। ਤੇ ਚਲੋ ਬੱਚਿਆਂ ਨੂੰ ਹੁੰਦਾ ਵਾ ਜੀ, ਲਾਈਨ ਤੇ ਬੱਚਾ ਲੱਗ ਜੇ ਤੇ ਬੜੀ ਖੁਸ਼ੀ ਦੀ ਗੱਲ ਹੈ ਜੀ।
ਮੇਰਾ ਨਾਮ ਰਣਬੀਰ ਕੌਰ ਜੀ, ਬੇਟੀ ਦਾ ਨਾਮ ਕੋਮਲਜੀਤ ਕੌਰ ਜੀ। ਹਾਂਜੀ, ਬੇਟੀ ਨੇ ਬਾਹਰ ਜਾ ਕੇ ਤਰੱਕੀ ਕੀਤੀ, ਚਲੋ ਸਾਨੂੰ ਵਧੀਆ ਲੱਗਦਾ, ਮਾਣ ਮਹਿਸੂਸ ਹੁੰਦਾ ਬੇਟੀ ਤੇ। ਚਲੋ ਉਹਦੀ ਪੜ੍ਹਾਈ ਦਾ ਮੁੱਲ ਪੈ ਗਿਆ ਤੇ ਬਹੁਤ ਚੰਗਾ ਲੱਗਦਾ ਸੁਣ ਕੇ। ਹਾਂਜੀ, ਬਹੁਤ ਮਿਹਨਤ ਕਰਦੀ, ਰਾਤ ਨੂੰ 2-2, 2:30-2:30 ਵਜੇ ਤੱਕ ਪੜ੍ਹਦੀ ਰਹਿੰਦੀ ਤੇ ਉਹਦਾ ਸੁਪਨਾ ਹੀ ਮੈਂ ਕੋਈ ਮਤਲਬ ਆਫੀਸਰ ਲਾਈਨ ਲੈਣੀ ਆ। ਇਹ ਨਹੀਂ ਪਤਾ ਕਿ ਉਹਨੇ ਇਸ ਤਰ੍ਹਾਂ ਮਤਲਬ ਪੁਲਿਸ ਵਾਲੀ ਲਾਈਨ 'ਚ ਜਾਣਾ। ਉਹਦਾ ਇੱਕ ਡ੍ਰੀਮ ਸੀ ਕਿ ਮੈਂ ਮਤਲਬ ਆਫੀਸਰ ਲਾਈਨ ਲੈਣੀ ਹੈ। ਹਾਂਜੀ, ਉਹ ਪਹਿਲਾਂ ਮੈਨੂੰ ਦੱਸਦੀ ਰਹਿੰਦੀ ਸੀ ਵੀ ਮੈਂ ਮਤਲਬ ਮੈਨੂੰ ਉਹਨਾਂ ਨੇ ਹਾਇਰ ਕਰ ਲਿਆ ਤੇ ਮੈਨੂੰ ਮੌਕਾ ਦੇਣ ਡਏ ਆ, ਕਹਿੰਦੇ ਕਿ ਪ੍ਰੋਸੈਸ 'ਚ ਆਓ, ਪ੍ਰੋਸੈਸ ਚਾਲੂ ਕਰੋ। ਤੇ ਉਹ ਫਿਰ ਉਸੇ ਤਰ੍ਹਾਂ ਹੀ ਦਿੰਦੀ ਰਹੀ, ਇੰਟਰਵਿਊਆਂ ਦਿੰਦੀ ਰਹੀ, ਆਪਣਾ ਫਿਟਨੈਸ ਦੇ ਟੈਸਟ ਵੀ ਦਿੰਦੀ ਰਹੀ। ਉਹ ਉਹਨੇ ਕਲੀਅਰ ਕਰ ਕੀਤੇ ਫਿਰ ਸਾਰੇ। ਤੇ ਹਾਂਜੀ, ਉਹਨਾਂ ਦੀ ਫਿਰ ਉਹ ਖਰੀ ਉਤਰੀ, ਉਹਨਾਂ ਦੇ ਜੋ ਉਹਨਾਂ ਦੇ ਨਿਯਮ ਸੀ ਉਹਨੇ ਪੂਰੇ ਕੀਤੇ।
ਖੁਸ਼ੀ ਕਿੰਨੀ ਕੁ ਹੁੰਦੀ ਹੈ ਮਨ ਦੇ ਵਿੱਚ, ਧੀ ਨੇ ਨਾਂ ਰੋਸ਼ਨ ਕੀਤਾ?
ਹਾਂਜੀ, ਬਹੁਤ ਖੁਸ਼ੀ ਹੋਈ, ਮਤਲਬ ਚਲੋ ਪੜ੍ਹਦੀ ਤੇ ਉਹਦੀ ਮਿਹਨਤ ਰੰਗ ਲਿਆਈ ਆ ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ।
ਹੁਣ ਜਾਓਗੇ, ਮਿਲੋਗੇ ਧੀ ਨੂੰ ਕਿੰਨਾ?
ਹਾਂਜੀ ਹਾਂਜੀ, ਬਿਲਕੁਲ, ਬੇਟੀ ਦੇ ਕੋਲ ਜੂਨ 'ਚ ਜਾਵਾਂਗੇ, ਮਿਲਾਂਗੇ, ਖੁਸ਼ੀ ਸਾਂਝੀ ਕਰਾਂਗੇ। ਹਾਂਜੀ ਹਾਂਜੀ, ਨਹੀਂ ਇਹ ਗਲਤ ਗੱਲ ਆ ਕਿ ਬੇਟੀ ਨੂੰ ਤੁਸੀਂ ਬੇਟੀ ਦੇ ਨਾਲ ਵਿਤਕਰਾ ਕਰੋ। ਸਾਡੇ ਦਿਮਾਗ 'ਚ ਵੈਸੇ ਇਹੋ ਜਿਹੀ ਕੋਈ ਗੱਲ ਕਦੀ ਨਹੀਂ ਆਈ ਕਿ ਇਹ ਬੇਟੀ ਆ, ਇਹਨੂੰ ਨਹੀਂ ਪੜ੍ਹਾਉਣਾ ਜਾਂ ਕੋਈ ਇਹਦੇ ਤੇ ਖਰਚਾ ਕਰੇ, ਬੇਗਾਨਾ ਧਨ ਆ। ਇਹੋ ਜਿਹੀ ਕਦੀ ਵੀ ਮਨ 'ਚ ਗੱਲ ਨਹੀਂ ਆਈ।